Khanna ਪੁਲਿਸ ਨੇ ਖੇਤਾਂ 'ਚ ਮੂੰਹ ਬੰਨ੍ਹ ਕੇ ਸੁੱਟੀ ਨਗਨ ਲੜਕੀ ਦੇ ਕਥਿਤ ਦੋਸ਼ੀ ਨੂੰ 24 ਘੰਟਿਆਂ ਤੋਂ ਪਹਿਲਾਂ ਪਹਿਲਾਂ ਹੀ ਕੀਤਾ ਕਾਬੂ। ਲੜਕੀ ਦੇ ਅੰਨ੍ਹੇ ਕਤਲ ਦੀ ਗੁੱਥੀ ਨੂੰ ਸੁਲਝਾਇਆ ਤੇ ਕਥਿਤ ਦੋਸ਼ੀ ਨੂੰ ਕੀਤਾ ਕਾਬੂ। ਅੱਜ ਪ੍ਰੈਸ ਕਾਨਫਰੰਸ।
ਇਹ ਸੰਜੀਤ ਕੁਮਾਰ ਇਹਨੂੰ ਪਰ 11 ਤਰੀਕ ਨੂੰ ਕੁੜੀ ਨੂੰ ਲੈ ਕੇ ਆਇਆ ਸੀ ਤੇ ਇਹਦੇ ਨਾਲ ਇੱਥੇ ਇਹਨੇ ਰੇਪ ਕਰਨ ਦੀ ਕੋਸ਼ਿਸ਼ ਕੀਤੀ ਤੇ ਜਿਸ ਦੌਰਾਨ ਇਹਨੇ ਜਦੋਂ ਸਟਰਗਲ ਕੀਤਾ ਤਾਂ ਉਹਨੇ ਸਟ੍ਰੈਂਗੂਲੇਟ ਕਰਕੇ ਇਹਦੀ ਡੈਥ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਖੰਨਾ ਤੇ ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
Khanna ਪੁਲਿਸ ਨੇ ਖੇਤਾਂ 'ਚ ਮੂੰਹ ਬੰਨ੍ਹ ਕੇ ਸੁੱਟੀ ਨਗਨ ਲੜਕੀ ਦੇ ਕਥਿਤ ਦੋਸ਼ੀ ਨੂੰ 24 ਘੰਟਿਆਂ ਤੋਂ ਪਹਿਲਾਂ ਪਹਿਲਾਂ ਹੀ ਕੀਤਾ ਕਾਬੂ। ਲੜਕੀ ਦੇ ਅੰਨ੍ਹੇ ਕਤਲ ਦੀ ਗੁੱਥੀ ਨੂੰ ਸੁਲਝਾਇਆ ਤੇ ਕਥਿਤ ਦੋਸ਼ੀ ਨੂੰ ਕੀਤਾ ਕਾਬੂ। ਅੱਜ ਪ੍ਰੈਸ ਕਾਨਫਰੰਸ ਦੌਰਾਨ ਡੀਐਸਪੀ ਅੰਮ੍ਰਿਤਪਾਲ ਸਿੰਘ ਨੇ ਦੱਸਿਆ ਕਿ ਖੰਨਾ ਦੇ ਐਸਐਸਪੀ ਡਾਕਟਰ ਜੋਤੀ ਯਾਦਵ ਬੈਂਸ ਦੀ ਅਗਵਾਈ ਵਿੱਚ ਖੰਨਾ ਪੁਲਿਸ ਨੂੰ ਅੰਨ੍ਹੇ ਕਤਲ ਦੀ ਗੁੱਥੀ ਨੂੰ ਸੁਲਝਾਉਣ ਵਿੱਚ 24 ਘੰਟਿਆਂ ਤੋਂ ਪਹਿਲਾਂ ਪਹਿਲਾਂ ਸੁਲਝਾ ਕੇ ਵੱਡੀ ਕਾਮਯਾਬੀ ਹਾਸਲ ਹੋਈ ਹੈ। ਕਥਿਤ ਦੋਸ਼ੀ ਆਪਣਾ ਜੁਰਮ ਕਬੂਲ ਕਰਦੇ ਹੋਏ ਦੱਸਿਆ ਕਿ ਉਸ ਨੇ ਬਲਾਤਕਾਰ ਦੀ ਕੋਸ਼ਿਸ਼ ਕਰਦੇ ਹੋਏ ਇਹ ਕਤਲ ਹੋ ਗਿਆ। ਉਹਨਾਂ ਦੱਸਿਆ ਕਿ ਇਸ ਸੰਬੰਧੀ ਦਲਬੀਰ ਸਿੰਘ ਅਤੇ ਸਰਪੰਚ ਗੁਰਮੇਲ ਸਿੰਘ ਵਾਸੀ ਪਿੰਡ ਅਲੋੜ ਨੇ ਥਾਣਾ ਸਦਰ ਖੰਨਾ ਵਿਖੇ ਇਤਲਾਹ ਦਿੱਤੀ ਸੀ ਕਿ ਪਿੰਡ ਅਲੋੜ ਰੇਲਵੇ ਲਾਈਨਾਂ ਪਰ ਬਣੀਆਂ ਦੋ ਛੋਟੀਆਂ ਪੁਲੀਆਂ ਕ੍ਰਾਸ ਕਰਕੇ ਸਾਹਮਣੇ ਖੇਤਾਂ ਵਿੱਚ ਇੱਕ ਲੜਕੀ ਦੀ ਬਿਨਾਂ ਕੱਪੜਿਆਂ ਤੋਂ ਲਾਸ਼ ਪਈ ਹੈ, ਜਿਸ ਦਾ ਮੂੰਹ ਦੁਪੱਟੇ ਨਾਲ ਬੰਨ੍ਹਿਆ ਹੋਇਆ ਹੈ, ਜਿਸ ਤੋਂ ਲੱਗਦਾ ਹੈ ਕਿ ਕਿਸੇ ਅਣਪਛਾਤੇ ਵਿਅਕਤੀ ਨੇ ਉਸ ਦਾ ਕਤਲ ਕਰਕੇ ਲਾਸ਼ ਨੂੰ ਖੇਤਾਂ ਵਿੱਚ ਛੁਪਾ ਦਿੱਤਾ ਹੈ। ਸੋਸ਼ਲ ਮੀਡੀਆ ਤੇ ਦੇਖ ਕੇ ਲੜਕੀ ਦੀ ਫੋਟੋ ਉਸ ਦੇ ਪਰਿਵਾਰਕ ਮੈਂਬਰਾਂ ਨੇ ਪਹਿਚਾਣ ਕੀਤੀ ਤੇ ਲੜਕੀ ਦੀ ਉਮਰ 16 ਸਾਲ ਦੱਸੀ ਗਈ ਹੈ, ਜੋ ਜ਼ਿਲ੍ਹਾ ਬਲਰਾਮਪੁਰ ਯੂਪੀ ਦੇ ਰਹਿਣ ਵਾਲੇ ਸੀ, ਹਾਲ ਆਬਾਦ ਮੰਡੀ ਗੋਬਿੰਦਗੜ੍ਹ ਰਹਿੰਦੇ ਸਨ ਅਤੇ ਇੱਕ ਰਾਜ ਮਿਸਤਰੀ ਦਾ ਕੰਮ ਕਰਦੇ 30 ਸਾਲ ਲੜਕੇ, ਜੋ ਬਿਹਾਰ ਦਾ ਸਹਿਰਸਾ ਰਹਿਣ ਵਾਲਾ ਸੀ, ਹਾਲ ਆਬਾਦ ਮੰਡੀ ਗੋਬਿੰਦਗੜ੍ਹ ਕੰਮ ਕਰਦਾ ਸੀ, ਨਾਲ ਗੱਲਬਾਤ ਹੋ ਗਈ ਤੇ ਉਸ ਨੇ ਉਸ ਨੂੰ ਵਿਆਹ ਦਾ ਝਾਂਸਾ ਦਿੱਤਾ ਸੀ। ਕਥਿਤ ਦੋਸ਼ੀ ਨੇ ਕਬੂਲ ਕੀਤਾ ਕਿ ਉਹ ਹੀ ਲੜਕੀ ਨੂੰ ਪਿੰਡ ਅਲੋੜ ਰੇਲਵੇ ਲਾਈਨਾਂ ਕੋਲ ਲੈ ਗਿਆ ਸੀ, ਜਿੱਥੇ ਉਸ ਨੇ ਉਸ ਨੂੰ ਮਾਰ ਕੇ ਖੇਤ ਵਿੱਚ ਛੁਪਾ ਦਿੱਤਾ ਸੀ।
ਇਹ ਜੀ ਕੱਲ ਸਵੇਰ ਐਸਐਚਓ ਸਦਰ ਨੂੰ ਇਤਲਾਹ ਦਿੱਤੀ ਦਲਵੀਰ ਸਿੰਘ ਅਤੇ ਸਰਪੰਚ ਗੁਰਮੇਲ ਸਿੰਘ ਪਿੰਡ ਅਲੌੜ ਦੇ ਨੇ ਵੀ ਪਿੰਡ ਅਲੌੜ ਦੀ ਹੱਦ ਦੇ ਅੰਦਰ ਰੇਲਵੇ ਲਾਈਨ ਦੇ ਕੋਲੇ ਇੱਕ ਡੈੱਡ ਬੋਡੀ ਪਈ ਹੋਈ ਹੈ। ਉਹ ਜਾ ਕੇ ਦੇਖਿਆ, ਇੱਕ 16-17 ਸਾਲ ਦੀ ਲੜਕੀ ਦੀ ਡੈੱਡ ਬੋਡੀ ਸੀਗੀ, ਜਿਹਦੀ ਉਦੋਂ ਮੌਕੇ ਤੇ ਸ਼ਨਾਖਤ ਨਹੀਂ ਹੋ ਸਕੀ। ਤੇ ਉਹਦੇ 'ਚ ਅਸੀਂ ਇਹਨਾਂ ਦੇ ਬਿਆਨ ਤੇ ਐਫਆਈਆਰ ਨੰਬਰ 40 ਅਧੀਨ ਧਾਰਾ 103(1) ਬੀਐਨਐਸ ਦਰਜ ਕਰ ਲਈ ਸੀ ਤੇ ਉਦੋਂ ਅੱਗੇ ਕਾਰਵਾਈ ਸ਼ੁਰੂ ਕਰਤੀ। ਇਹਦੀ ਡੈੱਡ ਬੋਡੀ ਅਸੀਂ ਇੱਥੇ ਮੋਰਚਰੀ 'ਚ ਰਖਵਾਤੀ, ਇਸ਼ਤਿਹਾਰ ਸ਼ੋਰ ਗੌਗਾ ਜਾਰੀ ਕਰਤਾ। ਉਹਨੂੰ ਐਸਐਚਓ ਸਦਰ ਨੇ ਅੱਗੇ ਸੋਸ਼ਲ ਮੀਡੀਆ ਤੇ ਵੀ ਪਾਇਆ, ਜਿਹਦੇ ਤੋਂ ਇਹਦੀ ਪਛਾਣ ਹੋ ਸਕੀ।
ਤੇ ਇਹ ਇੱਥੇ ਪਿੱਛੋਂ ਯੂਪੀ ਦੇ ਰਹਿਣ ਵਾਲੇ ਆ ਤੇ ਇੱਥੇ ਗੋਬਿੰਦਗੜ੍ਹ ਮੰਡੀ ਰਹਿੰਦੇ ਸੀਗੇ ਤੇ ਲੇਬਰ ਦਾ ਹੀ ਕੰਮ ਕਰਦੇ ਸੀ। ਉਦੋਂ ਅੱਗੇ ਇਨਵੈਸਟੀਗੇਸ਼ਨ ਚੱਲਦੀ ਹੋਈ ਪਤਾ ਲੱਗਿਆ ਵੀ ਇਹਦਾ ਇੱਕ ਜਾਣ ਪਛਾਣ ਵਾਲਾ ਸੀ, ਰਾਜ ਮਿਸਤਰੀ ਦਾ ਕੰਮ ਕਰਦਾ ਸੀ, ਸੰਜੀਤ ਕੁਮਾਰ। ਇਹ ਸੰਜੀਤ ਕੁਮਾਰ ਇਹਨੂੰ ਪਰ 11 ਤਰੀਕ ਨੂੰ ਕੁੜੀ ਨੂੰ ਲੈ ਕੇ ਆਇਆ ਸੀ ਤੇ ਇਹਦੇ ਨਾਲ ਇੱਥੇ ਇਹਨੇ ਰੇਪ ਕਰਨ ਦੀ ਕੋਸ਼ਿਸ਼ ਕੀਤੀ ਤੇ ਜਿਸ ਦੌਰਾਨ ਇਹਨੇ ਜਦੋਂ ਸਟਰਗਲ ਕੀਤਾ ਤਾਂ ਉਹਨੇ ਸਟ੍ਰੈਂਗੂਲੇਟ ਕਰਕੇ ਇਹਦੀ ਡੈਥ, ਇਹਨੂੰ ਕਤਲ ਕਰਤਾ। ਇਹਨੂੰ ਅਸੀਂ ਗ੍ਰਿਫਤਾਰ ਕਰ ਲਿਆ ਜੀ ਤੇ ਉਹਦਾ ਪੋਸਟਮਾਰਟਮ ਕਰਾਇਆ ਜਾ ਰਿਹਾ। ਪੋਸਟਮਾਰਟਮ ਤੋਂ ਬਾਅਦ ਜੋ ਵੀ ਗੱਲ ਸਾਹਮਣੇ ਆਊਗੀ, ਅੱਗੇ ਤਫਤੀਸ਼ ਉਸ ਨੇ ਉਹੋ ਜਿਹੀਆਂ ਧਾਰਾ ਦਾ ਵਾਧਾ ਕੀਤਾ ਜਾਊਗਾ।
ਸਰ, ਪਹਿਲਾਂ ਵੀ ਕੋਈ ਕੇਸ ਦਰਜ ਹੈ ਜੀ? ਕੋਈ ਹੈ ਇੱਦਾਂ ਮਾਮਲਾ?
ਇਹ ਹਜੇ ਹੁਣੇ ਇਹਦੀ ਗ੍ਰਿਫਤਾਰੀ ਹੋਈ ਹੈ ਜੀ।
ਜੀ।
ਪੁੱਛਗਿੱਛ ਜਾਰੀ ਹੈ।
ਜੀ।
ਅੱਗੇ ਜੋ ਤੱਥ ਸਾਹਮਣੇ ਆਉਣਗੇ, ਤੁਹਾਡੇ ਨਾਲ ਸਾਂਝੇ ਕੀਤੇ ਜਾਣਗੇ।
ਜਿਸ ਤਰ੍ਹਾਂ ਲੜਕੀ ਨਾਬਾਲਗ ਹੈ ਜੀ, ਇਹਦੀ ਪ੍ਰੋਫਾਈਲ ਕੀ ਹੈ, ਕਿੰਨੀ ਕੁ ਉਮਰ ਹੈ, ਕੋਈ ਮੈਰਿਡ ਹੈ, ਅਨਮੈਰਿਡ ਹੈ ਜੀ?
ਲੜਕੀ?
ਨਹੀਂ, ਇਹ ਜਿਹੜਾ ਦੋਸ਼ੀ ਫੜਿਆ ਜੀ।
ਦੋਸ਼ੀ ਅਨਮੈਰਿਡ ਹੈ ਜੀ।
ਦੋਸ਼ੀ ਮੈਰਿਡ ਹੈ।
ਮੈਰਿਡ?
ਲੜਕੀ ਅਨਮੈਰਿਡ।
ਲੜਕੀ ਅਨਮੈਰਿਡ ਹੈ, ਦੋਸ਼ੀ ਮੈਰਿਡ ਹੈ। ਇਹ ਪਹਿਲਾਂ ਇੱਕ ਦੂਜੇ ਨੂੰ ਜਾਣਦੇ ਸੀ।
ਇਹਦਾ ਕੀ ਮਿਸਤਰੀ ਵਗੈਰਾ ਦਾ ਕੰਮ ਕਰਦਾ ਨਾਲ?
ਰਾਜ ਮਿਸਤਰੀ ਦਾ ਕੰਮ ਕਰਦਾ ਜੀ।
ਰਾਜ ਮਿਸਤਰੀ ਦਾ ਕੰਮ ਕਰਦਾ।
ਹਾਂਜੀ।
ਇਹ ਰਹਿੰਦਾ ਗੋਬਿੰਦਗੜ੍ਹ ਹੀ ਸੀ?
ਗੋਬਿੰਦਗੜ੍ਹ ਜੀ।
ਤੇ ਪਿੱਛੋਂ ਇਹ ਕਿੱਥੋਂ ਦਾ ਸਰ ਇਹ?
ਬਿਹਾਰ।
ਬਿਹਾਰ ਦਾ ਜੀ।
ਸਰ, ਕਿੰਨੇ ਕੁ ਜਲਦੀ, ਕਿੰਨੇ ਘੰਟਿਆਂ 'ਚ ਜਿਹੜਾ ਪੁਲਿਸ ਨੇ ਟ੍ਰੇਸ ਕਰ ਲਿਆ ਬਲਾਈਂਡ ਮਰਡਰ ਜੀ?
ਇਹ ਦੇਖੋ, ਕੱਲ ਮਾਰਨਿੰਗ ਸਾਨੂੰ ਇਤਲਾਹ ਮਿਲੀ ਹੈ ਤੇ ਡੈੱਡ ਬੋਡੀ ਕਬਜ਼ੇ 'ਚ ਲਈ ਹੈ। ਕੱਲ ਤੁਹਾਨੂੰ ਪਤਾ ਹੀ ਹੈ ਵੀ ਸਾਰੀ ਖੰਨਾ ਪੁਲਿਸ ਉੱਧਰ ਵੀ ਬਿਜ਼ੀ ਸੀਗੀ ਮਲੌਦ ਵਾਲੇ ਕੇਸ 'ਚ, ਤੇ ਉਸ ਤੋਂ ਬਾਅਦ ਇਹ SHO ਸਦਰ ਨੇ ਹੀ ਰਾਤ ਇਹਦਾ ਪਤਾ ਕੀਤਾ ਤੇ ਅੱਜ ਇਹਨੂੰ ਅਰੈਸਟ ਕਰ ਲਿਆ। 24 ਘੰਟਿਆਂ ਦੇ ਅੰਦਰ ਅੰਦਰ ਇਹ ਸਾਰਾ ਹੋ ਗਿਆ।